ਚਾਰ ਬੱਚਿਆਂ ਦੀ ਮਾਂ ਨੂੰ 18 ਸਾਲ ਦੇ ਨੌਜਵਾਨ ਦੇ ਨਾਲ ਪਿਆਰ ਹੋ ਗਿਆ। ਇਹ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਔਰ ਤੁਸੀਂ ਇਹ ਸੋਚਣ ਤੇ ਮਜਬੂਰ ਹੋਵੋਗੇ ਕਿ ਅੱਜ ਦੇ ਸਮੇਂ ਦੇ ਵਿੱਚ ਕੀ ਕੁਝ ਲੋਕਾਂ ਨੂੰ ਹੋ ਗਿਆ, ਕਿਉਂਕਿ ਹੁਣ 51 ਸਾਲ ਦੀ ਔਰਤ ਆ ਜਿਸ ਦੀ ਉਮਰ ਹੈ, ਉਸਦੇ ਚਾਰ ਬੱਚੇ ਨੇ, ਉਸ ਨੂੰ ਇੱਕ 18 ਸਾਲ ਦੇ ਨੌਜਵਾਨ ਦੇ ਨਾਲ ਪਿਆਰ ਹੋ ਗਿਆ ਔਰ ਪਿਆਰ ਦੇ ਵਿੱਚ ਦੇਖੋ ਕਿਵੇਂ ਹੱਦਾਂ ਟੱਪੀਆਂ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ। ਇਹ ਮਾਮਲਾ ਕਾਨਪੁਰ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ 51 ਸਾਲ ਦੀ ਔਰਤ ਨੂੰ 18 ਸਾਲ ਦੇ ਨੌਜਵਾਨ ਦੇ ਨਾਲ ਪਿਆਰ ਹੋ ਗਿਆ ਤੇ ਜਦੋਂ ਦੋਹਾਂ ਨੂੰ ਪਿਆਰ ਹੋਇਆ ਤੇ ਲੋਕਾਂ ਨੇ ਇਸ ਦਾ ਵਿਰੋਧ ਕੀਤਾ। ਜਦੋਂ ਲੋਕਾਂ ਨੇ ਵਿਰੋਧ ਕੀਤਾ ਤੇ ਇਹਨਾਂ ਕੋਲ ਕੋਈ ਚਾਰਾ ਨਾ ਬਚਿਆ ਤਾਂ ਇਸ ਮਾਂ ਨੇ ਆਪਣੇ ਬੱਚਿਆਂ ਦੀ ਪਰਵਾਹ ਨਾ ਕੀਤੀ, ਤਾਂ ਆਪਣੇ ਬੱਚਿਆਂ ਨੂੰ ਵੀ ਪਿੱਛੇ ਛੱਡ ਕੇ 18 ਸਾਲ ਦੇ ਨੌਜਵਾਨ ਦੇ ਨਾਲ ਰਫੂ ਚੱਕਰ ਹੋ ਗਈ, ਫਰਾਰ ਹੋ ਗਈ। ਦੋਨਾਂ ਨੇ ਭੱਜਣ ਦਾ ਫੈਸਲਾ ਲੈ ਲਿਆ ਔਰ ਇਸ ਫੈਸਲੇ ਨੂੰ ਠੀਕ ਵੀ ਸਮਝਿਆ। ਹਾਲਾਂਕਿ ਤੁਸੀਂ ਇਹ ਵੀ ਸੁਣ ਕੇ ਹੈਰਾਨ ਹੋਵੋਗੇ ਕਿ 51 ਸਾਲ ਦੀ ਜਿਹੜੀ ਔਰਤ ਆ ਜਿਸ ਨੂੰ 18 ਸਾਲ ਦੇ ਨੌਜਵਾਨ ਨਾਲ ਪਿਆਰ ਹੋਇਆ, ਇਸ ਔਰਤ ਨੇ ਆਪਣੀ ਇੱਕ ਕੁੜੀ ਜਿਹੜੀ ਧੀ ਆ ਉਹ ਵਿਆਹ ਵੀ ਦਿੱਤੀ ਸੀਗੀ ਔਰ ਵਿਆਹ ਵੀ ਦਿੱਤੀ ਕੁੜੀ, ਪਰ ਫਿਰ ਵੀ ਇਸ ਨੂੰ ਇੱਕ 18 ਸਾਲ ਦੇ ਨੌਜਵਾਨ ਦੇ ਨਾਲ ਪਿਆਰ ਹੋ ਗਿਆ। ਉਸ ਤੋਂ ਬਾਅਦ ਦੱਸੀਏ ਤਾਂ ਹੁਣ ਇਸ ਪਿਆਰ ਦੀ ਕਹਾਣੀ ਨੂੰ, ਇਸ ਪ੍ਰੇਮ ਦੀ ਕਹਾਣੀ ਨੂੰ ਲੋਕਾਂ ਨੇ ਬੇਹੱਦ ਜ਼ਿਆਦਾ ਮੰਦਭਾਗਾ ਦੱਸਿਆ। ਉਹਨਾਂ ਨੇ ਕਿਹਾ ਕਿ ਲੋਕ ਉਮਰ ਦਾ ਲਿਹਾਜ਼ ਵੀ ਨਹੀਂ ਕਰਦੇ, 51 ਸਾਲ ਦੀ ਉਮਰ ਹੈ, ਚਾਰ ਬੱਚੇ ਨੇ, ਇੱਕ ਧੀ ਵਿਆਹ ਵੀ ਦਿੱਤੀ ਹੈ, ਫਿਰ ਵੀ 18 ਸਾਲ ਦੇ ਨੌਜਵਾਨ ਦੇ ਨਾਲ ਪਿਆਰ ਦੀਆਂ ਪੀਂਘਾਂ ਪਾ ਰਹੀ ਹੈ ਔਰਤ ਔਰ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਨੂੰ ਲੱਭਿਆ, ਪਰ ਇਹ ਡਟੇ ਰਹੇ ਕਿ ਅਸੀਂ ਇੱਕ ਦੂਸਰੇ ਦੇ ਨਾਲ ਰਵਾਂਗੇ, ਇੱਕ ਦੂਸਰੇ ਦੇ ਨਾਲ ਸਾਥ ਨਿਭਾਵਾਂਗੇ। ਪਰ ਪੁਲਿਸ ਨੇ ਲਗਾਤਾਰ ਇਹਨਾਂ ਨੂੰ ਸਮਝਾਇਆ ਤਾਂ ਦੋਹਾਂ ਨੂੰ ਇਹਨਾਂ ਦੇ ਪਰਿਵਾਰਾਂ ਤੱਕ ਸੌਂਪ ਦਿੱਤਾ ਗਿਆ, ਹਵਾਲੇ ਕਰ ਦਿੱਤਾ। ਪਰ ਇਹ ਪ੍ਰੇਮ ਕਹਾਣੀ ਲੋਕਾਂ ਦੇ ਸਾਹਮਣੇ ਆਉਣ ਤੇ ਲੋਕਾਂ ਨੇ ਇਸ ਦਾ ਬਹੁਤ ਕਰੜਾ ਵਿਰੋਧ ਕੀਤਾ। ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਇਹਨਾਂ ਨੇ ਭੱਜਣ ਦਾ ਫੈਸਲਾ ਕਰ ਲਿਆ ਸੀਗਾ। ਪਰ ਇਹ ਔਰਤ ਦੇਖੋ ਜਿਸ ਦੀ ਉਮਰ 51 ਸਾਲ ਦੀ ਹੈ, 18 ਸਾਲ ਦੇ ਨੌਜਵਾਨ ਨਾਲ ਪਿਆਰ ਹੋ ਗਿਆ। ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਇਸ ਪ੍ਰੇਮ ਕਹਾਣੀ ਦਾ ਤਾਂ ਉਹਨਾਂ ਦੇ ਕੋਈ ਕੁਝ ਚਾਰਾ ਨਹੀਂ ਬਚਿਆ ਕੋਲ, ਤਾਂ ਉਹਨਾਂ ਨੇ ਪਿੰਡ ਛੱਡ ਕੇ ਭੱਜਣਾ ਮਨਜ਼ੂਰ ਕੀਤਾ। ਤੇ ਉਸ ਤੋਂ ਬਾਅਦ ਦੇਖੋ ਕਿ ਚਾਰ ਬੱਚਿਆਂ ਦੀ ਮਾਂ ਆ ਜਿਸਨੇ ਪੀਂਘਾਂ ਪਾਈਆਂ ਪ੍ਰੇਮ ਦੀਆਂ 18 ਸਾਲ ਦੇ ਨੌਜਵਾਨ ਦੇ ਨਾਲ ਤੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਅਕਸਰ ਤੁਸੀਂ ਇਹ ਵੀ ਸੁਣਿਆ ਹੋਊਗਾ ਕਿ ਜਦੋਂ ਕਿਸੇ ਇਨਸਾਨ ਤੇ ਇਸ਼ਕ ਸਵਾਰ ਹੋਵੇ, ਪਿਆਰ ਦਾ ਭੂਤ ਸਵਾਰ ਹੋਵੇ, ਤਾਂ ਉਹ ਹੱਦਾਂ ਟੱਪ ਹੀ ਲੈਂਦੇ ਨੇ। ਇਸੇ ਤਰੀਕੇ ਦੇ ਨਾਲ 51 ਸਾਲ ਦੀ ਔਰਤ ਨੇ ਹੱਦਾਂ ਟੱਪੀਆਂ, ਆਪਣੇ ਬੱਚਿਆਂ ਦੇ ਭਵਿੱਖ ਨੂੰ ਨਹੀਂ ਦੇਖਿਆ, ਪਰ ਆਪਣੇ ਪਿਆਰ ਨੂੰ ਪਹਿਲੇ ਨੰਬਰ ਤੇ ਰੱਖਿਆ। ਕਿਸ ਤਰੀਕੇ ਦੇ ਨਾਲ ਕਲਯੁੱਗ ਦੇ ਵਿੱਚ ਦੇਖੋ ਰਿਸ਼ਤੇ ਵੀ ਤਾਰ-ਤਾਰ ਹੋ ਗਏ ਔਰ ਰਿਸ਼ਤੇ ਦੀਆਂ ਧੱਜੀਆਂ ਵੀ ਉਡਾਈਆਂ ਜਾਂਦੀਆਂ ਨੇ। ਤਾਂ ਕਲਯੁੱਗ ਦਾ ਸਮੇਂ ਆ ਔਰ ਕਿਸ ਤਰੀਕੇ ਦੇ ਨਾਲ ਦੇਖੋ ਪਿਆਰ ਦੇ ਵਿੱਚ ਪੀਂਘਾਂ ਪਾ ਰਹੀ ਹੈ 51 ਸਾਲ ਦੀ ਔਰਤ, 18 ਸਾਲ ਦੇ ਨੌਜਵਾਨ ਦੇ ਨਾਲ। ਲੋਕ ਇਸ ਦਾ ਵਿਰੋਧ ਕਰਦੇ ਨੇ ਕਿ ਬੇਹੱਦ ਮੰਦਭਾਗਾ ਹੈ, ਅਜਿਹੀਆਂ ਚੀਜ਼ਾਂ ਅਸੀਂ ਆਪਣੇ ਏਰੀਏ ਦੇ ਵਿੱਚ, ਸੁਸਾਇਟੀ ਦੇ ਵਿੱਚ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਤਾਂ ਇਹਨਾਂ ਨੇ ਘਰੋਂ ਭੱਜਣਾ, ਪਿੰਡ ਛੱਡਣਾ ਮਨਜ਼ੂਰ ਕੀਤਾ, ਪਰ ਪੁਲਿਸ ਨੇ ਇਹਨਾਂ ਨੂੰ ਲੱਭ ਹੀ ਲਿਆ। ਪਰ ਤੁਸੀਂ ਇਸ ਬਾਬਤ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਇਸ ਤਰੀਕੇ ਦੇ ਨਾਲ ਜੋ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ। ਕਾਨਪੁਰ ਦਾ ਇਹ ਮਾਮਲਾ ਦੱਸਿਆ ਗਿਆ, ਜਿੱਥੇ ਇੱਕ 51 ਸਾਲ ਦੀ ਔਰਤ ਨੂੰ ਇੱਕ 18 ਸਾਲ ਦੇ ਨੌਜਵਾਨ ਦੇ ਨਾਲ ਪਿਆਰ ਹੋ ਗਿਆ ਔਰ ਆਪਣੇ ਚਾਰ ਬੱਚਿਆਂ ਨੂੰ ਵੀ ਇਹ ਮਾਂ ਛੱਡ ਕੇ ਆਪਣੇ ਪਿਆਰ ਦੀਆਂ ਪੀਂਘਾਂ ਪਾਉਣ ਦੇ ਲਈ ਇਸਨੇ ਮਨਜ਼ੂਰ ਕੀਤਾ। ਔਰ ਪਿਆਰ ਦੀਆਂ ਪੀਂਘਾਂ ਪਾਉਂਦੀ ਇਹ ਮਾਂ ਦੇਖੋ ਕਿਸ ਤਰੀਕੇ ਦੇ ਨਾਲ, ਜਿਸਨੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ ਹੈ।